ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ।
ਰਾਮ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੱਚਾ ਆਪ, ਸੱਚਾ ਦਰਬਾਰ। ਸੱਚੇ ਦਰਬਾਰ ਦੀ ਹਾਜ਼ਰੀ ਭਰ ਰਹੀ ਸਾਰੀ ਸਾਧ ਸੰਗਤ ਜੀ, ਆਓ, ਬਹੁਤ ਚਿਰ ਤੋਂ ਲਾਹਾ ਲੈ ਰਹੇ ਹੋ, ਜਿੰਨਾ ਕੁ ਸਮਾਂ ਰਹਿੰਦਾ ਹੈ, ਉਹ ਵੀ ਆਪਣੀਆਂ ਚਿੱਤ ਬਿਰਤੀਆਂ। ਕਈ ਵਾਰੀ ਮਹਾਂਪੁਰਸ਼ ਕਹਿੰਦੇ ਹੁੰਦੇ ਆ, ਜੇ ਸੁਚੇਤ ਨਾ ਕਰੀਏ, ਸਾਵਧਾਨ ਨਾ ਕਰੀਏ, ਤੇ ਸਰੀਰ ਸਤਸੰਗ ਵਿੱਚ ਬੈਠਾ ਰਹਿੰਦਾ ਤੇ ਮਨ ਕਿਤੇ ਹੋਰ ਚਲਿਆ ਜਾਂਦਾ। ਸੋ ਮਨ ਨੂੰ ਵੀ ਹਾਜ਼ਰ ਕਰਕੇ ਬੈਠਣਾ। ਇਦਾਂ ਬੈਠੀਦਾ ਸਤਸੰਗ ਦੇ ਵਿੱਚ ਜਿਵੇਂ ਪੇਪਰਾਂ ਦੇ ਵਿੱਚ ਬੱਚਾ ਬੈਠਦਾ। ਉਹਦੇ ਕੋਲ 1.5 ਘੰਟਾ ਹੁੰਦਾ, 2 ਘੰਟੇ, ਉਹ ਫਿਰ ਪੂਰਾ ਸੁਚੇਤ ਹੋ ਕੇ ਬੈਠਦਾ। ਇਹ ਨਹੀਂ ਵੀ ਉਹਦਾ ਖਿਆਲ ਕਿਤੇ ਹੁਣ ਹੋਰ ਤੁਰਿਆ ਫਿਰਦਾ, ਉਹਦਾ ਹਾਜ਼ਰ ਖਿਆਲ ਹੁੰਦਾ। ਜਿਹੜੇ ਹਾਜ਼ਰ ਖਿਆਲ ਹੋ ਕਰਕੇ ਪੇਪਰ ਕਰਦੇ ਆ ਨਾ, ਉਹਨਾਂ ਦੇ ਨਤੀਜੇ ਬੜੇ ਸੋਹਣੇ ਆਉਂਦੇ ਆ। ਵੈਸੇ ਤਾਂ ਹਰ ਇੱਕ ਕੰਮ ਹੀ ਧਿਆਨ ਭਾਲਦਾ। ਤੁਸੀਂ ਕਣਕ ਬੀਜਣੀ ਹੈ, ਖੇਤੀ ਕਰਨੀ ਹੈ, ਕੋਈ ਕੰਮ ਕਰਨਾ ਹੈ, ਧਿਆਨ ਨਾਲ ਕਰੋਗੇ ਤੇ ਬਹੁਤ ਵਧੀਆ ਹੋਊਗਾ। ਬੇਧਿਆਨਾ ਕਰੋਗੇ ਤੇ ਪਤਾ ਨਹੀਂ ਕੀ ਕਰ ਬੈਠੋਗੇ। ਮਹਾਂਪੁਰਸ਼ ਦੱਸਦੇ ਹੁੰਦੇ, ਕਹਿੰਦੇ ਜੇ ਉੱਤੋਂ ਬੀਜ ਪਾਈ ਜਾਂਦਾ ਨਾ ਕੋਈ ਬੰਦਾ ਤੇ ਬੇਧਿਆਨਾ ਹੈ ਤੇ ਥੱਲੇ ਪੋਰ ਬੰਦ ਹੋ ਜੇ, ਉੱਥੇ ਫਸਲ ਨਹੀਂ ਉਗਦੀ ਹੁੰਦੀ। ਕਈ ਵਾਰੀ ਕੰਨਾਂ ਦੇ ਵਿੱਚ ਸ਼ਬਦ ਪਈ ਜਾਂਦਾ, ਅੰਦਰ ਤੱਕ ਨਹੀਂ ਜਾਂਦਾ। ਕੰਨਾਂ ਦੇ ਵਿੱਚ ਸ਼ਬਦ ਪਈ ਜਾਂਦਾ, ਅੰਦਰ ਤੱਕ ਨਹੀਂ ਜਾਂਦਾ। ਉੱਥੇ ਵੀ ਗੁਰਮੁਖ ਪਿਆਰਿਓ, ਉਸ ਜੀਵਨ ਵਿੱਚ ਤਬਦੀਲੀ ਨਹੀਂ ਆਇਆ ਕਰਦੀ ਹੁੰਦੀ। ਜੇ ਪੂਰਾ ਸੁਚੇਤ ਹੋ ਕੇ ਸੁਣੋਗੇ ਨਾ, ਰੋਗੀਆਂ ਦੇ ਰੋਗ ਟੁੱਟ ਜਾਣਗੇ ਇੱਥੋਂ, ਵਿਗੜੇ ਹੋਏ ਕਾਰਜ ਰਾਸ ਹੋ ਜਾਂਦੇ ਆ। ਜਿਸ ਭਾਵਨਾ ਨੂੰ ਘਰੋਂ ਲੈ ਕੇ ਤੁਰਿਆ ਹੁੰਦਾ ਵੀ ਗੁਰੂ ਕੋਲੇ ਚੱਲੇ ਆ, ਸਤਿਗੁਰਾਂ ਦੇ ਕੋਲੇ, ਉਹ ਭਾਵਨਾ ਵੀ ਗੁਰਮੁਖ ਪਿਆਰਿਓ ਪੂਰੀਆਂ ਹੋ ਜਾਂਦੀਆਂ। ਆਓ ਸਾਰੇ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ? ਕਹਿੰਦੇ ਮੇਰੇ ਕੋਲੇ ਆਉਣਾ ਨਾ, ਸਤਸੰਗ ਦੇ ਵਿੱਚ ਜੇ ਚੱਲੇ ਆ, ਸ਼ਰਧਾ ਧਾਰ ਕੇ ਸੰਗਤ ਵਿੱਚ ਆ ਜਾ, ਸ਼ਰਧਾ ਧਾਰ ਕੇ, ਧਾਰ ਕੇ ਸੰਗਤ ਵਿੱਚ ਆ ਜਾ, ਇੱਛਾ ਸਭ ਹੋਣ ਪੂਰੀਆਂ ਤੇਰੀਆਂ, ਤੇਰੀਆਂ ਇੱਛਾ ਸਭ ਹੋਣ ਪੂਰੀਆਂ, ਸ਼ਰਧਾ ਧਾਰ ਕੇ।
ਸ਼ਰਧਾ ਧਾਰ ਕੇ ਸੰਗਤ ਵਿੱਚ ਆ ਜਾ, ਸ਼ਰਧਾ ਧਾਰ ਕੇ, ਧਾਰ ਕੇ ਸੰਗਤ ਵਿੱਚ ਆ ਜਾ, ਇੱਛਾ ਸਭ ਹੋਣ ਪੂਰੀਆਂ ਤੇਰੀਆਂ, ਤੇਰੀਆਂ, ਇੱਛਾ ਸਭੇ ਹੋਣ ਪੂਰੀਆਂ, ਸ਼ਰਧਾ ਧਾਰ ਕੇ, ਧਾਰ ਕੇ ਸੰਗਤ ਵਿੱਚ ਆ ਜਾ, ਧਾਰ ਕੇ ਸੰਗਤ ਵਿੱਚ ਆ ਜਾ, ਇੱਛਾ ਸਭੇ ਹੋਣ ਪੂਰੀਆਂ ਤੇਰੀਆਂ, ਤੇਰੀਆਂ, ਇੱਛਾ ਸਭੇ ਹੋਣ ਪੂਰੀਆਂ, ਸ਼ਰਧਾ ਧਾਰ ਕੇ।
ਸ਼ਰਧਾ ਧਾਰ ਕੇ ਸੰਗਤ ਵਿੱਚ ਆ ਜਾ। ਸ਼ਰਧਾ ਲੈ ਕੇ ਆਈਂ, ਵਿਸ਼ਵਾਸ ਲੈ ਕੇ ਆਈਂ ਵੀ ਪੂਰਨ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਕੋਲੇ ਚੱਲਿਆ, ਜਿਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਹੁਕਮੈ ਅੰਦਰ ਬਾਹਰ ਹੁਕਮ ਨਾ ਹੋਏ।
ਸਭ,
ਉਸ ਪਰਮਾਤਮਾ, ਉਸ ਨਿਰੰਕਾਰ ਪਾਤਸ਼ਾਹ ਦੇ ਦਰਬਾਰ ਵਿੱਚ ਚੱਲੇ ਆਂ ਸਤਿਗੁਰਾਂ ਦੇ ਕੋਲੇ। ਜੋ ਮੈਂ ਬੇਨਤੀਆਂ ਕਰਨੀਆਂ, ਜੋ ਭਾਵਨਾ ਲੈ ਕੇ ਕੋਈ ਗਿਆ ਹੈ, ਉਹ ਖਾਲੀ ਨਹੀਂ ਮੋੜਦੇ। ਇੰਨੇ ਯਕੀਨ ਨਾਲ ਆ। ਸੋ ਗੁਰੂ ਪਿਆਰਿਓ, ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਜੀ ਸਰਵਣ ਕਰ ਰਹੇ ਸੀ। ਅੱਜ ਇਸ ਪੰਡਾਲ ਦਾ, ਸਮਾਗਮ ਦਾ ਅਖੀਰਲਾ ਦਿਨ ਹੈ। ਅਖੀਰਲੇ ਦੀਵਾਨ ਸਜ ਰਹੇ ਨੇ। ਸਵੇਰ ਤੋਂ ਲਾ ਕੇ, 10 ਵਜੇ ਤੋਂ ਲਾ ਕੇ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਕਿਉਂਕਿ ਜੋ ਇਹ ਮਿਸਤਰੀ ਮਾਰਕੀਟ ਦੇ ਸਾਰੇ ਗੁਰਮੁਖ ਪਿਆਰਿਓ, ਜਿੰਨੇ ਵੀ ਇੱਥੇ ਮਾਰਕੀਟ ਦੇ ਵਿੱਚ ਪਰਿਵਾਰ ਆਪਣੀ ਕਿਰਤ ਕਰਦੇ ਨੇ, ਉਹਨਾਂ ਵੱਲੋਂ, ਸਾਰਿਆਂ ਵੱਲੋਂ ਸਾਂਝੇ ਤੌਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਸੰਤ ਮਹਾਂਪੁਰਖ ਰਾੜਾ ਸਾਹਿਬ ਵਾਲੇ, ਉਹਨਾਂ ਦੀ ਮਿੱਠੀ ਯਾਦ ਵਿੱਚ ਜੋ ਸਮਾਗਮ ਹੋ ਰਹੇ ਹੈ ਤੇ ਸਮਾਗਮ ਨੂੰ ਸਮਰਪਿਤ ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਕਰਵਾਏ ਨੇ, ਗੁਰੂ ਦੀਆਂ ਖੁਸ਼ੀਆਂ ਲਈਆਂ। ਤੜਕੇ ਤਕਰੀਬਨ 9:30 ਵਜੇ ਭੋਗ ਪਾਏ ਗਏ ਨੇ। ਉਸ ਤੋਂ ਉਪਰੰਤ ਇੱਥੋਂ ਫਿਰ ਆਪਣੇ ਹਾਜ਼ਰੀਆਂ ਦਰਬਾਰ ਸਾਹਿਬ ਕੀਰਤਨ ਆਰੰਭਤਾ ਹੋ ਜਾਂਦੀ ਹੈ। ਜਥੇ ਦੇ ਸਿੰਘ ਕੀਰਤਨ ਕਰਦੇ ਨੇ, ਬਾਬਾ ਸਰਬਜੀਤ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ ਕਥਾਵਾਚਕ, ਉਹਨਾਂ ਨੇ ਵੀ ਹਾਜ਼ਰੀਆਂ ਭਰੀਆਂ ਨੇ। ਉਸ ਤੋਂ ਉਪਰੰਤ ਭਿੱਖੀ ਵਾਲੇ ਮਹਾਂਪੁਰਸ਼, ਉਹ ਵੀ ਤੁਹਾਨੂੰ ਗੁਰੂ ਕਾ ਇਤਿਹਾਸ ਸੁਣਾ ਕੇ ਗਏ ਨੇ। ਉਸ ਤੋਂ ਬਾਅਦ ਬਹੁਤ ਹੀ ਪਿਆਰ ਵਾਲੇ ਸਾਡੇ ਅਤੀ ਸਤਿਕਾਰਯੋਗ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਸ਼, ਉਹਨਾਂ ਦੇ, ਕਿਉਂਕਿ ਆਉਣਾ ਤਾਂ ਉਹਨਾਂ ਨੇ ਸੀਗਾ, ਤੇ ਉਹ ਕਿਸੇ ਕਾਰਨ, ਕਿਉਂਕਿ ਸਾਲ ਦੇ ਵਿੱਚ ਕਈ ਸਮਾਗਮ ਹੁੰਦੇ ਆ, ਤਕਰੀਬਨ ਮਹਾਂਪੁਰਸ਼ ਸਾਰੇ ਸਮਾਗਮਾਂ ਤੇ ਪਹੁੰਚਦੇ ਨੇ, ਸਾਡੇ ਵੱਡੇ ਨੇ, ਵਿਦਵਾਨ ਨੇ। ਆਪਣੇ ਮਹਾਂਪੁਰਸ਼ ਹੁਣ ਨਹੀਂ ਆ ਸਕਦੇ ਕਿਉਂਕਿ ਉਹਨਾਂ ਦੇ ਸਰੀਰ, 93 ਸਾਲ ਦੀ ਉਮਰ ਹੈ। ਤੇ ਇਹਨਾਂ ਮਹਾਂਪੁਰਸ਼ਾਂ ਦਾ ਆਪਸ ਵਿੱਚ ਸਾਰੀ ਜ਼ਿੰਦਗੀ ਦਾ ਮੇਲ ਜੋਲ ਹੈ, ਸਾਨੂੰ ਬਹੁਤ ਪਿਆਰ ਕਰਦੇ ਆ ਬੱਚਿਆਂ ਵਾਂਗੂ। ਤੇ ਇਸ ਕਰਕੇ ਅਸੀਂ ਕਹਿੰਦੇ ਵੀ ਤੁਸੀਂ ਤਾਂ ਚਲੋ ਉਪਰਾਲੇ ਕਰ ਦਿੰਦੇ ਆ ਸੰਗਤ ਨੂੰ, ਆ ਤਿਆਰੀਆਂ ਕਰ ਲਾਂਗੇ, ਆਪ ਜੀ ਜ਼ਰੂਰ ਕਿਰਪਾ ਕਰਿਆ ਕਰੋ। ਤੇ ਉਹ ਜਿੰਨਾ ਸਮਾਂ ਹੁੰਦਾ ਹੈ ਉਹ ਦਿੰਦੇ ਨੇ, ਕਈ ਵਾਰੀ ਉਹਨਾਂ ਕੋਲੋਂ ਨਹੀਂ ਵੀ ਪਹੁੰਚਿਆ ਜਾਂਦਾ। ਇਦੋਂ ਪਹਿਲਾਂ ਛਾੜ ਸਮਾਗਮਾਂ ਤੇ ਹਾਜ਼ਰੀ ਭਰ ਕੇ ਗਏ, ਇੱਕ ਮੱਤੇ ਗੁਰਮਤਿ ਸਮਾਗਮ ਸੀ ਕੋਟਕਪੂਰੇ ਕੋਲੇ, ਉੱਥੇ ਵੀ ਆਪ ਹਾਜ਼ਰੀ ਭਰ ਕੇ ਗਏ। ਤੇ ਇੱਥੇ ਵੀ ਕਹਿੰਦੇ ਸੀ ਅਸੀਂ ਆਪ ਆਵਾਂਗੇ, ਤੇ ਕੋਈ ਨਹੀਂ ਆ ਸਕੇ ਤੇ ਆਪਣੇ ਸਪੁੱਤਰ ਨੂੰ ਭੇਜਿਆ, ਜਿਨ੍ਹਾਂ ਦੇ ਕੋਲੋਂ ਆਪ ਜੀ ਨੇ, ਕਿਉਂਕਿ ਸਾਡਾ ਇਹਨਾਂ ਨਾਲ ਵੀ ਬਹੁਤ ਪਿਆਰ ਆ, ਤੇ ਉਹ ਹਾਜ਼ਰੀਆਂ ਭਰ ਕੇ ਗਏ ਨੇ। ਜਿੰਨਾ ਕੁ ਆਪਣੇ ਕੋਲੇ ਸਮਾਂ ਹੈ, ਉਹ ਵੀ ਆਪਾਂ ਸਫਲਾ ਕਰੀਏ। ਸੋ ਵਿਚਾਰ ਕਰਦੇ ਸੀ ਆਪਾਂ, ਹਰ ਜੁਗ ਜੁਗ ਭਗਤ ਉਪਾਇਆ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ। ਜਿਨ੍ਹਾਂ ਦੇ ਆਪਾਂ ਆਖੇ ਤੇ ਇਸ ਮਾਰਗ ਤੇ ਚੱਲਦੇ ਹਾਂ, ਜਿਹਦੇ ਉਪਦੇਸ਼ ਦੇ ਨਾਲ ਆਪਾਂ ਜੀਵਨ ਸਫਲਾ ਕਰਦੇ ਹਾਂ, ਵੀ ਜੋ ਸਾਨੂੰ ਪ੍ਰਮਾਤਮਾ ਨੇ ਸਮਾਂ ਦਿੱਤਾ ਹੈ ਵੀ ਉਹ ਸਹੀ ਪਾਸੇ ਲੱਗ ਜੇ, ਉਹ ਗੁਰੂ ਹੀ ਲਵਾਉਂਦੇ ਹੁੰਦੇ ਨੇ ਵੀ ਤੂੰ ਤੜਕੇ ਉੱਠਣਾ ਹੈ, ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ। ਇਹ ਜਿਹੜਾ ਤੜਕੇ ਦਾ, ਸੁਬਹ ਦਾ ਅੰਮ੍ਰਿਤ ਵੇਲੇ ਦਾ ਇਸ਼ਨਾਨ ਹੈ, ਗੁਰਸਿੱਖ ਨੂੰ ਦੱਸਿਆ, ਗੁਰਸਿੱਖ ਕਰਦੇ ਨੇ। ਸਾਰੀ ਦੁਨੀਆ ਨਹੀਂ ਤੜਕੇ ਉੱਠ ਕੇ ਨਹਾਉਂਦੀ, ਯਾਦ ਰੱਖਿਓ, ਮਹੀਨਾ ਮਹੀਨਾ ਨਹੀਂ ਨਹਾਉਂਦੇ। ਹਾਂ, ਸਿਆਲ ਆ ਗਿਆ ਨਾ ਹੁਣ, ਬਸ ਪਾਣੀ ਤੋਂ ਡਰੀ ਜਾਣਾ, ਬਸ ਨਹਾਉਣਾ ਹੀ ਨਹੀਂ। ਮੁੜ ਕੇ ਦੁਬਾਰੇ ਫੇਰ ਸੰਗਰਾਂਦ ਆ ਜਾਂਦੀ ਹੈ। ਸਾਰੇ ਨਹੀਂ, ਭੁਲੇਖਾ ਹੋਵੇ, ਜਿਹੜੇ ਨਹਾਉਂਦੇ ਆ ਬਹੁਤ ਵਧੀਆ, ਤੜਕੇ ਉੱਠ ਕੇ ਇਸ਼ਨਾਨ ਕਰਦੇ ਆ। ਤੇ ਜਿਹੜੇ ਵਿਚਾਰੇ ਦੂਸਰੇ ਨੇ, ਕਈ ਹੈਗੇ ਇਦਾਂ ਦੇ ਬਹੁਤ ਨੇ। ਇਹ ਸਾਨੂੰ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਵੀ ਤੜਕੇ ਇਸ਼ਨਾਨ ਕਰਨਾ ਹੈ, ਕਰ ਇਸ਼ਨਾਨ ਫਿਰ ਸਿਮਰਨ ਕਰਨਾ ਹੈ ਪ੍ਰਭੂ ਦਾ, ਪਰਮੇਸ਼ਰ ਦਾ ਸਿਮਰਨ ਕਰਨਾ ਹੈ, ਜਿਹੜਾ ਸਭਨਾ ਜੀਆਂ ਕਾ ਇੱਕ ਦਾਤਾ। ਧਿਆਉਣਾ ਕਿਹਨੂੰ ਹੈ? ਕੱਲ੍ਹ ਵੀ ਦੱਸਿਆ ਸੀ ਵੀ ਜੋ ਧਿਆਉਣ ਦੇ ਯੋਗ ਹੈ। ਐਵੇਂ ਨਾ ਸਵਾਸ ਫੂਕੀ ਜਾਇਓ, ਇੱਥੇ ਕਿਤੇ ਲੱਕੜਾਂ ਨੂੰ ਮੱਥਾ ਟੇਕਤਾ, ਕਿਤੇ ਦਰਖਤ ਨੂੰ ਕਰਤਾ, ਕਿਤੇ ਉੱਥੇ ਟੇਕਤਾ, ਐਵੇਂ ਨਾ ਤੁਰੇ ਫਿਰੋ, ਤੁਹਾਨੂੰ ਦੱਸਦਾ। ਇਹ ਐਵੇਂ ਹੈ, ਪਾਣੀ 'ਚ ਮਧਾਣੀ ਹੈ, ਕੁਛ ਨਹੀਂ ਨਿਕਲਣਾ ਇਹਦੇ ਵਿੱਚੋਂ। ਇਹ ਰੀਸੋ ਰੀਸ ਹੈ ਵੀ ਫਲਾਣੇ ਜਾਂਦੇ ਸੀ, ਉਧਰ ਨੂੰ ਤੁਰ ਪਿਆ। ਜੇ ਉਪਦੇਸ਼ ਸੁਣਨਾ ਤੇ ਆ ਗੁਰਬਾਣੀ ਦਾ ਸੁਣਿਓ, ਜੇ ਇੱਕ ਅੱਖਰ ਵੀ ਮਨ 'ਚ ਵਸ ਗਿਆ ਨਾ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ।
ਗੁਰੂ ਪਾਤਸ਼ਾਹ ਮਹਾਰਾਜ ਨੇ ਸਭ ਨੂੰ, ਇਹ ਨਹੀਂ ਵੀ ਇਕੱਲੇ ਸਿੱਖਾਂ ਨੂੰ, ਸਭ ਨੂੰ ਗੁਰਮੁਖ ਪਿਆਰਿਓ, ਸਾਡੇ ਸਰੀਰ ਦੇ ਵਿੱਚ ਇੱਕ ਸ਼ਕਤੀ ਹੈ, ਤਾਕਤ ਹੈ ਇੱਕ ਸਰੀਰ ਦੇ ਵਿੱਚ, ਜਿਹਦੇ ਨਾਲ ਸਰੀਰ ਤੁਰਿਆ ਫਿਰਦਾ ਹੈ, ਇਹਨੂੰ ਰੱਬ ਕਹਿੰਦੇ ਆ। ਇਹ ਸਾਰੇ ਸਰੀਰਾਂ 'ਚ ਹੀ ਹੈ, ਗਰੀਬ 'ਚ ਵੀ ਉਹੀ ਹੈ, ਅਮੀਰ 'ਚ ਵੀ ਉਹੀ ਹੈ, ਇੱਕ ਪਾਵਰ ਹੈ ਸਾਡੇ ਅੰਦਰ। ਇਹਨੂੰ ਨਹੀਂ ਕੋਈ ਪੂਜਦਾ, ਬਾਹਰ ਬਥੇਰੀਆਂ ਧੂਫਾਂ ਚੱਕੀ ਫਿਰਨਗੇ। ਤੁਸੀਂ ਸੋਚੋ, ਸਾਨੂੰ ਸਾਹ ਆਉਂਦੇ ਆ, ਸਾਡੀ ਨਬਜ ਚੱਲਦੀ ਆ, ਸਾਡੇ ਹਾਰਟ ਚੱਲਦਾ, ਸਾਡਾ ਸਾਰਾ ਸਰੀਰ ਚੱਲਦਾ। ਇਹਨੂੰ ਚਲਾਉਣ ਵਾਲੇ ਨੂੰ ਕਿਤੇ ਪੂਜਿਆ ਆਪਾਂ? ਚਲੋ ਬਾਹਰ ਜੇ ਕਿਸੇ ਨੂੰ ਕਹਿੰਦੇ ਆਉਣ ਵਾਲਾ ਗੁੱਸਾ ਕਰੂਗਾ ਵੀ ਮੈਨੂੰ ਪਤਾ ਨਹੀਂ ਸਾਡੇ ਧਰਮ ਨੂੰ ਐ ਕਹਿੰਦੇ ਆ, ਫਿਰ ਕਿਸੇ ਧਰਮ ਨੂੰ ਆਪਾਂ ਕੁਛ ਨਹੀਂ ਕਹਿਣਾ, ਸਿੱਖਿਆ ਲਓ ਆਪਣੇ ਧਰਮ ਤੋਂ। ਗੁਰੂ ਪਾਤਸ਼ਾਹ ਵੀ ਮਹਾਰਾਜ ਕਹਿੰਦੇ ਐ, ਸੱਚਾ ਹਿੰਦੂ ਬਣ, ਸੱਚਾ ਮੁਸਲਮਾਨ ਬਣ, ਤੂੰ ਸਾਰਿਆਂ ਵਿੱਚ ਰਾਮ ਦੇਖ, ਤੂੰ ਸਾਰਿਆਂ ਵਿੱਚ ਅੱਲਾ ਦੇਖ, ਆਪਣੇ ਅੰਦਰ ਵੀ ਦੇਖ। ਜਿੰਨਾ ਚਿਰ ਆਪਣੇ ਅੰਦਰੋਂ ਨਹੀਂ ਦੇਖਦਾ, ਓਨਾ ਚਿਰ ਭਰਮ ਨਹੀਂ ਮਿਟਣੇਗੇ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪ ਦੇ ਅੰਦਰੋਂ ਰੱਬ ਨਹੀਂ ਦੇਖਦਾ, ਬਾਹਰੋਂ ਕਿਤੋਂ ਨਹੀਂ ਦਿਸਣਾ, ਭਾਵੇਂ ਜਿੱਥੇ ਮਰਜ਼ੀ ਭੱਜ ਲੈ। ਨਾ ਅੱਜ ਤੱਕ ਬਾਹਰੋਂ ਕਿਸੇ ਨੇ ਦੇਖਿਆ ਤਾਂ ਦੱਸ ਦਿਓ, ਜਿਹਨੇ ਦੇਖਿਆ ਅੰਦਰੋਂ ਹੀ ਦੇਖਿਆ। ਕਬੀਰ ਕਹਿੰਦੇ ਮੈਂ ਅੰਦਰੋਂ ਦੇਖਿਆ, ਸੰਤ ਸੰਗ ਅੰਦਰ ਪ੍ਰਭ ਡਿਠਾ, ਮੈਂ ਅੰਦਰੋਂ ਦੇਖਿਆ। ਹੈ ਹੀ ਘਰੇ ਬਾਹਰ ਟੋਲੇ ਸੋ ਭਰਮ ਭੁਲਾਈ, ਸਭ ਕੁਛ ਘਰ ਮੇ ਬਾਹਰ ਨਾਹੀ, ਬਾਹਰ ਟੋਲੇ ਸੋ। ਵਿਚਾਰ ਕਰਦੇ ਸੀ ਵੀ ਜਿਹਦੇ ਬਿਨਾ ਆਪਾਂ ਖਤਮ ਹੈ। ਕਿਹਦੇ ਬਿਨਾ? ਪਰਮਾਤਮਾ ਤੋਂ ਬਿਨਾ। ਇਹ ਸਰੀਰ 'ਚ ਕੀ ਹੁੰਦਾ? ਕੁਝ ਵੀ ਨਹੀਂ। ਤੇ ਆਪਾਂ ਨੂੰ ਕਿੰਨੇ ਸਾਲ ਦਿੱਤੇ ਉਹਨੇ ਰਹਿਣ ਵਾਸਤੇ, ਤੇ ਕਿਹੋ ਜਿਹਾ ਤੇਰਾ ਸੋਹਣਾ ਸਰੀਰ ਬਣਾਇਆ। ਕਮਾਲ ਦੀ ਗੱਲ ਨਹੀਂ? ਮੁਖ ਦੇ ਵਿੱਚ ਜ਼ਬਾਨ ਰੱਖੀ ਹੈ, ਬੋਲਦੀ ਹੈ, ਕੋਈ ਨਟ ਨਹੀਂ ਪਾਇਆ, ਕੋਈ ਪੇਚ ਨਹੀਂ ਪਾਇਆ। ਆਹ ਲੀਵਰ ਕਿੱਥੇ ਫਿੱਟ ਕਰਤਾ, ਮਾਸ ਨਾਲ ਹੀ ਜਿਵੇਂ ਆ ਬਾਹਰ ਦੇਖਦੇ ਆ ਨਾ, ਟਾਂਕੇ ਲਾ ਲਾ ਕੇ ਜੋੜ ਦਿੰਦੇ ਨੇ ਮਿਸਤਰੀ। ਆ ਤੇਰੇ ਅੰਦਰ ਤੇਰਾ ਸਰੀਰ, ਦਿਲ ਕਿੱਥੇ ਰੱਖਿਆ ਹੋਇਆ, ਲੀਵਰ ਕਿੱਥੇ ਰੱਖਿਆ, ਗੁਰਦੇ ਕਿਵੇਂ ਕੰਮ ਕਰਦੇ ਨੇ, ਕਾਹਦੇ ਨਾਲ ਜੜੇ ਨੇ ਉਸ, ਕਿੰਨੇ ਮਹਿੰਗੇ ਨੇ, ਬਾਹਰੋਂ ਤਾਂ ਮੁੱਲ ਨੂੰ ਮਿਲਦੀਆਂ ਨਹੀਂ ਚੀਜ਼ਾਂ। ਦਿਮਾਗ ਕਿੱਥੇ ਰੱਖਿਆ, ਜੇ ਹਿੱਲ ਜੇ, ਮਾੜਾ ਜਿਹਾ ਵੀ ਹਿੱਲ ਜੇ ਨਾ ਇੱਥੇ ਥੋੜਾ ਜਿਹਾ, ਤੇ ਵੱਡੇ ਵੱਡੇ ਅਫਸਰ ਥੰਮਲਿਆਂ ਨਾਲ ਬੰਨੇ ਪਏ ਹੁੰਦੇ ਆ, ਦੰਦੂਆਂ ਵੱਢ ਵੱਢ ਖਾ ਜਾਂਦੇ ਆਪਦੀਆਂ ਬਾਹਾਂ ਨੂੰ, ਆਪ ਦਾ ਮਾਸ ਹੀ ਖਾਈ ਜਾਂਦੇ ਆ। ਨਾਲੇ ਵੱਡੇ ਵੱਡੇ ਅਫਸਰ ਅਨਪੜ੍ਹ ਜੇ ਨਹੀਂ, ਬਹੁਤ ਵੱਡੇ ਵੱਡੇ ਅਮੀਰਾਂ ਦੇ ਦਿਮਾਗ ਹਿੱਲ ਗਏ, ਚੱਕ ਕੇ ਪਾਗਲਖਾਨੇ 'ਚ ਕਿਤੇ। ਪਰ ਆਪਾਂ ਜਾਂਦੇ ਨਹੀਂ, ਜਾਣਾ ਚਾਹੀਦਾ। ਉਹ ਚੜ੍ਹ ਜੋ ਪਹਾੜਾਂ ਤੇ, ਉਹ ਉਧਰ ਦੇਖ ਕੇ ਆਉਣਾ ਮੈਂ ਦੁਨੀਆ। ਤੂੰ ਆਹ ਦੇਖ, ਤੈਨੂੰ ਪਰਮਾਤਮਾ ਦੇ ਰੰਗ ਦਿਸਣ।
ਕਿਤੇ ਤੰਦਰੁਸਤ ਹੋ ਕੇ ਹਸਪਤਾਲ 'ਚ ਗੇੜਾ ਮਾਰ ਕੇ ਆਈਂ PGI ਦੇ ਵਿੱਚ, ਤੈਨੂੰ ਪਤਾ ਲੱਗ ਜੂਗਾ ਵੀ ਪਰਮਾਤਮਾ ਬੜੀ ਕਿਰਪਾ ਹੈ ਮੇਰੇ ਤੇ ਮੇਰੇ ਟੱਬਰ ਉੱਤੇ। ਲੱਖਾਂ ਲੱਖਾਂ ਰੁਪਈਏ ਲੋਕ ਐ ਚੱਕੀ ਫਿਰਦੇ ਆ। ਇੱਥੇ ਤਾਂ ਜੇ ਕਿਤੇ ਆਪਾਂ ਕਹਿ ਦਈਏ ਕੋਈ ਚੰਗੇ ਪਾਸੇ ਦੋ ਪੈਸੇ ਲਾ ਦੇ ਤੇ ਪਰਾਂ ਨੂੰ ਟਲ ਜਾਂਦਾ। ਤੇ ਉੱਥੇ ਜਿੰਨੇ ਮੰਗਣ, 10 ਲੱਖ ਦਾ ਬਿੱਲ ਬਣਾਤਾ, ਕਦੇ ਨਹੀਂ ਕਹਿੰਦਾ ਘੱਟ ਕਰ ਲਓ ਜੀ 5-10 ਹਜ਼ਾਰ, ਨਾ ਉਹ ਕਰ। ਚੱਕਿਆ ਉੱਥੋਂ ਪਰਚੀ ਕੱਟੀ, ਚੱਕ ਬਈ ਚੱਲ। ਮਰਿਆ ਹੋਇਆ ਤੋਂ ਵੀ ਪੈਸੇ ਲਈ ਜਾਂਦੇ ਆ, ਜਿਉਂਦਿਆਂ ਤੋਂ ਲੈਣੇ ਹੀ ਲੈਣੇ। ਸੋ ਪਰਮਾਤਮਾ ਦੇ ਗੁਣ ਗਾਉਣ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਹਾਂ। ਪਰਮਾਤਮਾ ਦੇ ਗੁਣ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ। ਕੀ ਲੈ ਗਏ ਇੱਥੋਂ ਆ ਕੇ ਕੋਈ? ਜਿਹਨੇ ਰੱਬ ਦੇ ਇਦੋਂ ਪਹਿਲਾਂ ਕਿੰਨੇ ਮੁੜ ਗਏ, ਬਹੁਤ ਲਾਲਚ ਕਰਦੇ ਸੀ, ਮੇਰੇ ਕੋਲ ਨਹੀਂ ਟਾਈਮ ਹੈਗਾ ਗੁਰਦੁਆਰਾ ਸਾਹਿਬ ਜਾਣ ਦਾ, ਸਾਡੇ ਕੋਲ ਟਾਈਮ ਕਿਤੇ, ਅਸੀਂ ਵਿਹਲੇ ਆ। ਕਿੰਨੇ ਇੱਥੇ ਮਿੱਟੀ ਫਰੋਲ ਕੇ ਮੁੜ ਗਏ, ਆਏ ਆ ਮੁੜ ਕੇ ਦੁਬਾਰੇ ਕਿਤੇ? ਠੱਗੀਆਂ ਚੋਰੀਆਂ ਕਰ ਕਰਕੇ ਲੋਕਾਂ ਤੋਂ ਖੋਹ ਖੋਹ ਕੇ ਕਿੰਨਾ ਕਿੰਨਾ ਧਨ ਜੋੜ ਦਿੱਤਾ। ਭੂਪਤ ਹੋਏ ਕੈ ਰਾਜ ਕਮਾਇਆ, ਕਰ ਕਰ ਅਨਰਥ ਬਿਹਾਜੀ ਮਾਇਆ। ਜੇ ਪਾਵਰ ਆ ਗਈ ਹੱਥ ਦੇ ਵਿੱਚ ਇਕੱਠੀ, ਕੋਈ ਲੀਡਰ ਬਣਾਤਾ ਜਾਂ ਕੁਛ ਹੋਰ ਕਰਤਾ, ਕਹਿੰਦਾ ਹੁਣ ਮੌਕਾ, ਕਰ ਲਓ ਮਾਇਆ ਇਕੱਠੀ ਜਿੰਨੀ ਹੁੰਦੀ। ਦੱਸੋ, ਆਹੀ ਕੁਛ ਕੀਤਾ। ਜਦੋਂ ਸਾਰੀ ਇਕੱਠੀ ਹੋ ਗਈ ਤੇ ਮੌਤ ਨੇ ਮਾਰਿਆ ਚਪੇੜਾ, ਅੱਗੇ ਟਪਾਤਾ, ਕਹਿੰਦਾ ਇਹਨੂੰ ਇੱਥੇ ਪਈ ਰਹਿਣ ਦੇ, ਤੂੰ ਅੱਗੇ ਚੱਲ। ਮੌਤ ਕਦੇ ਖੜਨ ਦਿੰਦੀ ਇੱਥੇ ਕਿਸੇ ਨੂੰ? ਮਹਿਲ ਮੂਲ ਬਣਾਏ, ਬਹੁਤ ਕੁਛ ਕੀਤਾ, ਸਾਰਾ ਕੁਛ ਇਕੱਠਾ ਕਰ ਲਿਆ। ਕਹਿੰਦਾ ਹੁਣ ਬਸ ਮਾੜੇ ਮਾੜੇ ਜਿਹੇ ਸੂਤ ਜੇ ਹੋਏ ਆ। ਸੂਤ ਕਿੱਥੇ? ਇਹ ਕਿਸੇ ਦੇ ਪੈਰ ਲੱਗਣ ਦਿੰਦੀ ਹੈ? ਉਹਦੇ ਨੂੰ ਅੱਗੇ ਭੇਜ, ਸਭ ਕੁਛ ਛੱਡ ਕੇ। ਇੱਥੇ ਹੀ ਪਿਆ ਤਾਸ ਦੇ ਪੱਤਿਆਂ ਵਾਂਗੂ, 52 ਦੇ 52 ਪੱਤੇ ਪੂਰੇ ਐ। ਸਾਰਾ ਦਿਨ ਖੇਡ ਖੇਡ ਕੇ ਉਹਦੇ ਨਾਲ, ਮੈਨੂੰ ਆ ਗਏ ਵਧੀਆ, ਮੈਨੂੰ ਆ ਗਏ ਵਧੀਆ, ਇੱਕ ਦੂਜੇ ਨਾਲ ਸਮਾਂ ਬਰਬਾਦ ਕਰਕੇ ਤੇ ਜਦੋਂ ਇਕੱਠੇ ਕਰਕੇ ਡੱਬੀ 'ਚ ਪਾਉਂਦੇ ਆ, 52 ਦੇ 52 ਪੱਤੇ ਪੂਰੇ ਹੁੰਦੇ, ਕੀ ਕੱਢਦੇ ਉਹਦੇ ਵਿੱਚੋਂ ਕਿਸੇ ਦੇ? ਇਸੇ ਤਰ੍ਹਾਂ ਸੰਸਾਰ ਹੈ, ਇੱਥੇ ਧਰਤੀ ਪਈ ਹੈ, ਇੱਥੇ ਗੁਰਮੁਖ ਪਿਆਰਿਓ ਘਰ-ਬਾਰ ਪਏ ਹੈ, ਇੱਥੇ ਜ਼ਮੀਨਾਂ ਜਾਇਦਾਦਾਂ ਪਈਆਂ ਨੇ। ਕਿਸੇ ਨੇ ਦਿੱਤਾ ਕਿਹਾ ਨਾ, ਕਹਿੰਦੇ ਸਰਾਂ ਹੁੰਦੀ ਹੈ ਨਾ, ਸਰਾਂ, ਸਰਾਂ, ਸਰਾਂ ਦੇ ਵਿੱਚ ਆਪਾਂ ਰਹਿੰਦੇ ਹਾਂ। ਗੁਰੂ ਘਰਾਂ 'ਚ ਵੀ ਚਲੇ ਜਾਂਦੇ ਤੇ ਸਰਾਵਾਂ ਬਣੀਆਂ ਹੁੰਦੀਆਂ। ਕਾਹਦੇ ਵਾਸਤੇ? ਉਹ ਹੁੰਦਾ ਵੀ ਇੱਕ ਦੋ ਦਿਨ ਕੋਈ ਇੱਥੇ ਰਹਿੰਦਾ ਹੈ, 5 ਦਿਨ ਰਹਿ ਪਊਗਾ, ਹਫ਼ਤਾ ਰਹਿ ਪਊਗਾ, ਉਸ ਤੋਂ ਬਾਅਦ ਚੱਕਦਾ ਝੋਲਾ ਅਗਲੇ ਘਰੇ, ਉੱਥੇ ਕੋਈ ਹੋਰ ਆ ਕੇ ਰਹਿਣ ਲੱਗ ਜਾਂਦਾ। ਸਰਾਵਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ, ਜੇ ਤੁਸੀਂ ਜਾਓਗੇ ਵੀ ਮੈਂ ਇੱਥੇ ਰਹਿਣਾ, ਕਹਿਣਗੇ ਕਿੰਨੇ ਦਿਨ?
ਆ ਲਿਖਾ ਕਾਪੀ ਤੇ, ਕਿੰਨੇ ਦਿਨ ਰੁਕਣਾ? 5 ਦਿਨ। ਆ ਲਿਖ ਬਈ ਇੱਥੇ, ਛੇਵੇਂ ਦਿਨ ਚਾਬੀ ਫੜਾ ਦੀ। 5 ਦਿਨ ਲਿਖੇ, ਲਿਖਣਾ ਪਹਿਲਾਂ ਹੀ ਲਿਖ ਲਿਆ, ਕਿੱਦੇ ਜਾਏਗਾ, ਸਾਡਾ ਵੀ ਲਿਖਿਆ ਹੋਇਆ। ਭੁਲੇਖਾ ਬਸ ਇੱਕ ਇੱਥੇ ਵੀ ਆਪਾਂ ਕਿੱਥੇ ਜਾਣਾ। ਜਿਹੜਾ ਆਉਂਦਾ ਇੱਥੇ ਇਹੀ ਕਹਿੰਦਾ ਵਾ ਆਪਾਂ ਇੱਥੇ ਹੀ ਆ। ਜਿਹੜਾ ਵੀ ਇੱਥੇ ਜੰਮਦਾ ਉਹੀ ਕਹਿੰਦਾ ਆਪਾਂ ਇੱਥੇ ਹੀ ਆ, ਆਪਾਂ ਕਿਤੇ ਜਾਣਾ।
ਨਹੀਂ, ਦੀਵਾਨ ਤੇ ਆ।
ਭੁਲੇਖਾ ਏਡਾ ਹੀ ਪਿਆ ਸਭ ਨੂੰ।
ਲੱਗਾ ਆ।
ਮਹਾਰਾਜ ਕਹਿੰਦੇ ਇਹ ਛੇਤੀ ਭੁਲੇਖੇ ਨਿਕਲਦੇ ਨੇ। ਕਹਿੰਦੇ ਹੁੰਦੇ ਆ, ਅੱਖਾਂ ਸਾਰੇ ਜੱਗ ਨੂੰ ਦੇਖਦੀਆਂ ਨੇ, ਪਰ ਕਿਸੇ ਨੂੰ ਆਪਦਾ ਮੂੰਹ ਨਹੀਂ ਦਿਸਦਾ। ਆਪਦਾ ਮੂੰਹ ਉਦੋਂ ਦਿਸਦਾ ਜਦੋਂ ਸ਼ੀਸ਼ਾ ਦਿਖਾਈਏ। ਸ਼ੀਸ਼ਾ ਦਿਖਾਉਂਦਾ ਵੀ ਆਹ ਤੈਨੂੰ ਤੇਰਾ ਚਿਹਰਾ ਦਿਖਾਵਾਂ ਤੇਰੀਆਂ ਅੱਖਾਂ ਨੂੰ, ਲੋਕ ਦੁਨੀਆ ਹੀ ਦੇਖੀ ਜਾਂਦੇ, ਕਿਤੇ ਆਪਦਾ ਮੂੰਹ ਵੀ ਦੇਖ ਲੈ। ਇਸੇ ਤਰ੍ਹਾਂ ਗੁਰੂ ਪਿਆਰਿਓ, ਬਾਣੀ ਕੋਲੇ ਆ ਕੇ ਹੀ ਪਤਾ ਲੱਗਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸਤਾਵ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕੈ ਆਇਆ। ਆਓ ਵਿਚਾਰ ਕਰਦੇ ਸੀ, ਆਪਣੇ ਸੇਵਕ ਕੀ ਆਪੇ ਰਾਖਾ। ਸੇਵਕ ਬਣ ਜਾਈਏ, ਇਧਰਲੇ ਪਾਸੇ ਸਾਨੂੰ ਰੱਖੀਂ, ਸੰਤਾਂ ਵਾਲੇ ਪਾਸੇ। ਉਹ ਮੇਰੀ ਬੇਨਤੀ ਗੁਰਾ ਮਹਾਰਾਜ ਕਿਰਪਾ ਕਰਿਓ, ਸਾਨੂੰ ਇਸ ਪਾਸੇ ਰੱਖਿਓ, ਆ ਸਤਸੰਗ ਵਾਲੇ ਪਾਸੇ ਰੱਖਿਓ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ
ਸੋ ਤਰਿਆ।
ਕਿਸੇ ਨਾਲ ਵੀ ਤਰਿਆ ਸ਼ਬਦ ਨਹੀਂ ਲੱਗਦਾ, ਭਾਵੇਂ ਡੀਸੀ ਲੱਗ ਜੇ, ਭਾਵੇਂ ਜਿੱਡੇ ਮਰਜ਼ੀ ਉੱਚੇ ਅਹੁਦੇ ਤੇ ਬਹਿ ਜੇ, ਗੁਰਮੁਖ ਪਿਆਰਿਓ, ਕਿਸੇ ਨੂੰ ਤਰਿਆ ਸ਼ਬਦ ਨਹੀਂ ਵਰਤਿਆ ਜਾਂਦਾ ਵੀ ਫਲਾਨਾ ਤਾਂ ਤਰ ਹੀ ਗਿਆ। ਨਹੀਂ, ਨਹੀਂ। ਕਿਹਨੂੰ ਲਿਖਿਆ? ਜਿਹੜਾ ਆ ਗੁਰੂ ਦੇ ਰੱਬ ਦੇ ਗੁਣ ਗਾਉਣ ਲੱਗ ਜਾਊਗਾ, ਸੁਣਨ ਲੱਗ ਜਾਊਗਾ, ਐਸ ਜਗ੍ਹਾ ਨਾਲ ਪਿਆਰ ਪੈ ਜਾਊਗਾ। ਜਿਹੜੇ ਕਹਿੰਦੇ ਨਾ, ਸਾਧ ਸੰਗ ਪ੍ਰਭ ਦਿਓ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਮਹਾਰਾਜ ਮੈਨੂੰ ਸਤਸੰਗ ਦੇ ਵਿੱਚ ਮੇਰੀ ਥਾਂ ਲਿਖ ਦਿਓ। ਜੇ ਮੈਂ ਸਤਸੰਗ ਵਿੱਚ ਬਹਿਣ ਲੱਗ ਗਿਆ ਨਾ, ਮੈਂ ਝੋਲੀਆਂ ਇੱਥੋਂ ਹੀ ਭਰ ਜਾਣੀਆਂ ਮੇਰੀਆਂ। ਸਾਧ ਸੰਗ ਪ੍ਰਭ ਦਿਓ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਮਹਾਰਾਜ ਮੈਨੂੰ ਸਤਸੰਗ ਦੇ ਵਿੱਚ ਥਾਂ ਦੇ ਦਿਓ, ਸਾਰੇ ਸੁੱਖ ਮੇਰੀ ਝੋਲੀ ਦੇ ਵਿੱਚ ਪੈ ਜਾਣਗੇ। ਮੇਰੇ ਮਾਧਵ ਜੀ, ਸਤ ਸੰਗਤ ਮਿਲੇ ਤੇ ਡੁੱਬਿਆ ਕੌਣ ਆ?
ਸੋ ਤਰਿਆ।
ਡੁੱਬਦਾ ਕੌਣ ਆ? ਡੁੱਬਦੇ ਵੀ ਹਨ। ਤੈਨੂੰ ਤਾਰ ਦੂ, ਤੈਨੂੰ ਡੋਬ ਦੂ ਕੁਸੰਗ ਮਨਾ ਮੇਰਿਆ, ਸਤਸੰਗ ਤਾਰ ਦੇਊਗਾ। ਕੁਸੰਗੀ ਡੁੱਬ ਜਾਂਦੇ ਨੇ। ਜਪਣਾ ਤਾਂ ਨਾਮ ਸੀ, ਕਰਨੀ ਤਾਂ ਸੇਵਾ ਸੀ, ਇੱਥੇ ਆ ਕੇ ਪਤਾ ਨਹੀਂ ਕੀ ਕਰਨ ਲੱਗ ਗਏ। ਕਈ ਲੁੱਟੇ ਹੀ ਲੁੱਟੇ ਹੀ ਖੋਹੀ ਜਾਂਦੇ ਆ। ਸਾਰੀ ਉਮਰ ਖੋਹ ਲਿਆ, ਖੋਹ ਲਿਆ, ਖੋਹ ਲਿਆ, ਖੋਹ ਲਿਆ, ਬਣਦਾ ਕੀ ਹੈ? ਕੱਖ ਵੀ ਨਹੀਂ। ਦੇਖਿਆ ਕਿਸੇ ਦੇ ਚੁਬਾਰੇ ਪਏ? ਸਾਰਾ ਇੱਕਦਮ ਹੀ ਨਿਕਲ ਜਾਂਦਾ।
ਬਾਕੀ ਜਿਹੜੇ ਕਰਮਾਂ ਦੀ ਮਾੜਿਆਂ ਦੀ ਗਠੜੀ ਧਰ ਕੇ ਸਿਰ ਤੋਂ ਧਰ ਕੇ ਲੈ ਜਾਂਦਾ ਵੱਖਰੀ ਹੈ। ਗੁਣਾ ਗਵਾਈ ਗਠੜੀ ਔਗਣ ਚੱਲੀ ਬੰਨ। ਇੱਥੋਂ ਔਗਣਾਂ ਦੀ ਪੰਡ ਬੰਨ੍ਹ ਕੇ ਤੁਰਦਾ ਲੱਗਦਾ ਸੰਸਾਰ ਤੋਂ। ਕਿਹੜਾ ਕੋਈ ਪੁੱਛਦਾ ਕਿਸੇ ਨੂੰ? ਜਾਣਾ ਤਾਂ ਹੈਗਾ ਹੀ ਹੈ ਨਾ ਸਰੀਰ ਦੇ ਵਿੱਚ, ਇਹਦੇ ਵਿੱਚ ਬੈਠੇ ਹੁਣ ਭਾਵੇਂ ਚੰਗਾ ਦੇਖ ਲਓ, ਚੰਗੇ ਬੋਲ ਬੋਲ ਲਓ, ਚੰਗੇ ਕਰਮ ਕਮਾ ਲਓ, ਟਾਈਮ ਮਿਲਿਆ ਇੱਕ। ਤੇ ਭਾਵੇਂ ਇੱਥੇ ਮਾੜੇ ਬੰਨ੍ਹ ਲਾ, ਲੈ ਕੇ ਜਾਣਾ ਇੱਥੋਂ, ਝੋਲੇ 'ਚ ਪਾ ਕੇ ਤੋਰਨਾ ਤੈਨੂੰ ਨਾਲ ਹੀ। ਤੇਰਾ ਬੀਜਿਆ ਤੈਂ ਹੀ ਖਾਣਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਉਹ ਫਲ ਤੇਰੇ ਕਰਮਾਂ ਦਾ। ਤੋ ਆਓ ਵਿਚਾਰ ਕਰਦੇ ਸੀ ਗੁਰੂ ਪਿਆਰਿਓ, ਜੇ ਇਹ ਮਨੁੱਖ ਸਰੀਰ ਨੂੰ ਪਾ ਕੇ, ਕਹਿੰਦੇ ਹੁੰਦੇ ਆ ਨਾ, ਮਨੁੱਖ ਜਨਮ ਨੂੰ ਪਾਏ ਕੇ ਤੇ ਸੰਤਨ ਕਾ ਤੁਮ ਸੰਗ ਕਰੋ ਰੇ। ਕਿਸੇ ਵਿਦਵਾਨ ਨੇ ਲਿਖਿਆ, ਕਹਿੰਦੇ ਸੰਤਾਂ ਦਾ ਸੰਗ ਕਰੀਂ। ਸੰਤ ਗੁਰਮੁਖ ਪਿਆਰਿਓ ਜਿਹੜੇ ਹੁੰਦੇ ਆ ਨਾ, ਇਹਨੂੰ ਭਰਮਣ ਵਿੱਚ ਨਹੀਂ ਪਾਉਂਦੇ। ਬਾਹਰ ਕਹਿਣਗੇ ਜੱਗ ਰਚਨਾ ਸਭ ਝੂਠ ਹੈ, ਇਹਦੇ ਨਾਲੋਂ ਟੁੱਟ ਜਾ, ਅੰਦਰ ਜੁੜ ਜਾ। ਜੇ ਜੋੜਨਗੇ ਤੈਨੂੰ ਅੰਦਰ ਸੰਤ ਹੀ ਜੋੜਨਗੇ। ਕਈ ਕਹਿਣਗੇ ਨਾ ਸੰਤ ਆਪਦੇ ਨਾਲ ਜੋੜਦੇ ਆ, ਭੁਲੇਖਾ। ਸੰਤ ਆਪਦੇ ਨਾਲ ਨਹੀਂ ਜੋੜਦਾ ਹੁੰਦਾ, ਸੰਤ ਤੈਨੂੰ ਤੇਰੇ ਬੈਠੇ ਅੰਦਰ ਰੱਬ ਨਾਲ ਹੀ ਜੋੜਦਾ ਹੁੰਦਾ ਹੈ। ਉਹ ਤਾਂ ਜਦੋਂ ਕਿਸੇ ਦੀ ਗੱਲ ਰਾਹ ਪੈ ਜੇ, ਅਗਲਾ ਸੰਤਾਂ ਕੋਲੇ ਆਉਣ ਜਾਣ ਲੱਗ ਜਾਂਦਾ, ਅਗਲਾ ਸੰਤਾਂ ਨੇ ਮਗਰ ਲਾ ਲਏ। ਸੰਤ ਨਹੀਂ ਕਿਸੇ ਨੂੰ ਮਗਰ ਲਾਉਂਦੇ ਹੁੰਦੇ। ਜਿਹੜਾ ਸੰਤ ਆ ਉਹ ਤਾਂ ਨਹੀਂ ਲਾਉਂਦਾ, ਦੂਜੇ ਦਾ ਕੁਝ ਕਹਿ ਨਹੀਂ ਸਕਦੇ, ਸਾਰੇ ਤਰ੍ਹਾਂ ਦੀ ਦੁਨੀਆ ਹੀ ਹੈ। ਪਰ ਮਹਾਂਪੁਰਸ਼ ਤਾਂ ਅੰਦਰ ਹੀ ਜੋੜਦੇ ਹੁੰਦੇ ਆ ਵੀ ਤੂੰ ਆਪਣੇ ਅੰਦਰ ਟਿਕ, ਆਪਣੇ ਅੰਦਰ ਜੁੜ, ਤੇਰੇ ਘਰੇ ਸਭ ਕੁਝ ਹੈ, ਸਭ ਕੁਝ ਤੈਨੂੰ ਮਿਲ ਜੂਗਾ। ਤੋ ਵਿਚਾਰ ਕਰਦੇ ਸੀ ਗੁਰਮੁਖ ਪਿਆਰਿਓ ਕਿ ਆਪਣੇ ਸੇਵਕ ਕੀ ਆਪੇ ਰਾਖੈ, ਜੇ ਸੇਵਾ ਕਰਨ ਲੱਗ ਜੇ ਫਿਰ ਆਪ ਰੱਖਦਾ ਹੈ। ਪਰਮਾਤਮਾ ਆਪ ਰਾਖੀ ਕਰਨ ਲੱਗ ਜਾਂਦਾ ਹੈ, ਕਿਉਂਕਿ ਸੇਵਾ ਹੈ ਹੀ ਮਾਲਕ ਦੀ। ਹੁਣ ਜਿਹੜੇ ਇੱਥੇ ਭਾਂਡੇ ਮਾਂਜਣੇ ਆ, ਇਹ ਕਿਸੇ ਬੰਦੇ ਦੇ ਨੇ? ਗੁਰੂ ਨਾਨਕ ਦੇ ਘਰ ਦੀ ਸੇਵਾ। ਗੁਰੂ ਨਾਨਕ ਦੇ ਘਰ ਦੀ ਸੇਵਾ, ਰਾਜੇ ਮਹਾਰਾਜੇ ਵੀ ਆ ਕੇ ਭਾਂਡੇ ਮਾਂਜਣ ਲੱਗ ਗਏ। ਜਿਹਦੇ ਆਪਦੇ ਘਰੇ ਨੌਕਰ ਲੱਗੇ ਹੋਏ ਆ ਨਾ, ਉਹ ਇੱਥੇ ਆ ਕੇ ਗੁਰਮੁਖ ਪਿਆਰਿਓ ਜੋੜੇ ਝਾੜਦਾ। ਜਿਹਦੇ ਆਪਦੇ ਘਰੇ ਨੌਕਰ ਨੇ, ਪੋਚਾ ਲਾਉਣ ਵਾਲੇ, ਝਾੜੂ ਲਾਉਣ ਵਾਲੇ, ਰੋਟੀਆਂ ਪਕਾਉਣ ਵਾਲੇ, ਪ੍ਰਸ਼ਾਦੇ ਲਾਹੁਣ ਵਾਲੇ, ਜਿਨ੍ਹਾਂ ਦੇ ਘਰੇ ਨੌਕਰ ਰੱਖੇ ਨਾ ਰਾਜੇ ਮਹਾਰਾਜਿਆਂ ਦੇ, ਉਹ ਆਪ ਗੁਰਮੁਖ ਪਿਆਰੇ ਆ ਕੇ ਉਹਨਾਂ ਦੀਆਂ ਬੀਬੀਆਂ, ਉਹਨਾਂ ਦੇ ਭਾਈ ਗੁਰੂ ਘਰ ਦੀ ਸੇਵਾ ਕਰਦੇ ਆ ਆਪਦੇ ਹੱਥੀਂ। ਮੈਂ ਆਪ ਦੇਖੇ ਨੇ, ਸਾਰਾ ਕੰਮ ਨੌਕਰ ਕਰੀ ਜਾਣਗੇ।